ਕਈ ਬਾਰ ਭਜ ਗਇਓ ਭਗਵਾਨ।
ਕਈ ਵਾਰੀ ਭਗਵਾਨ ਕ੍ਰਿਸ਼ਨ ਜੀ ਭੱਜੇ ਆ। ਦੇਖੋ, ਕ੍ਰਿਸ਼ਨ ਜੀ ਦਾ ਜੰਗ ਦਾ ਦਸਮ ਗ੍ਰੰਥ ਵਿੱਚ ਜ਼ਿਕਰ ਆਉਂਦਾ, ਬੜਾ ਭਾਰੀ ਯੁੱਧ ਹੋਇਆ ਜਰਾਸੰਧ ਨਾਲ। ਜਦੋਂ ਕਾਲ ਜਮਨ ਆ ਗਿਆ, ਅਫਰੀਕਾ ਦਾ ਕਾਲਾ ਸੀਗਾ, ਜਿਹੜੇ ਕਾਲੇ ਲੋਕ ਹੁੰਦੇ ਹਬਸ਼ੀ ਲੋਕ, ਉਹ ਹਬਸ਼ ਵਲਾਇਤ ਦਾ ਸੀ ਅਫਰੀਕਨ, ਬੜਾ ਭਿਆਨਕ ਉਹਦਾ ਸਰੂਪ, ਤੇ ਭਗਵਾਨ ਕ੍ਰਿਸ਼ਨ ਜੀ ਨਾਲ ਯੁੱਧ ਕਰਨ ਆ ਗਿਆ। ਭਗਵਾਨ ਜੀ ਸੋਚਦੇ ਵੀ ਇਹਨੂੰ ਜੱਫੇ ਪਾਵਾਂਗੇ, ਅਪਵਿੱਤਰ ਹੋਵਾਂਗੇ। ਭਗਵਾਨ ਜੀ ਅੱਗੇ ਅੱਗੇ ਦੌੜ ਪਏ। ਉਹਨੇ ਭਗਵਾਨ ਨੂੰ ਲਲਕਾਰਿਆ। ਕਥਾ ਦਸਮ ਦੇ ਵਿੱਚ ਲਿਖੀ ਕਲਗੀਧਰ ਪਾਤਸ਼ਾਹ ਨੇ, ਪਰਸ਼ੀਅਨ ਭਾਸ਼ਾ ਜੋ ਬੋਲਿਆ, ਜੰਗ ਦਰਾਇਦ ਕਾਲ ਜਮਨ ਬਗੋਇਦ ਕੀ ਮਨ ਫੌਜ ਕੋ ਸ਼ਾਹਮ। ਜੰਗ ਦੇ ਮੈਦਾਨ ਚ ਆ ਕੇ ਕਹਿੰਦਾ ਮੈਂ ਫੌਜ ਦਾ ਸ਼ਾਹ ਹਾਂ। ਬਾ ਮਨ ਜੰਗ ਬਗੋ ਕੁਨ ਬਿਆ ਹਰ ਗਈ ਦਿਲ ਮੋ ਨਾ ਜਰਾ ਕੁਨ ਵਾਹਮ। ਤੂੰ ਦਿਲ 'ਚ ਵਹਿਮ ਨਾ ਕਰ ਕ੍ਰਿਸ਼ਨ, ਮੇਰੇ ਨਾਲ ਲੜ। ਰੋਜ਼ ਮੈਂ ਦੁਨੀਆ ਅਫਤਾਬਮ ਸ਼ਾਮ ਸਬੇ ਅਬਲੀ ਸਭ ਸ਼ਾਹਮ। ਮੈਂ ਦਿਨ ਦਾ ਸੂਰਜਾਂ ਤੇ ਰਾਤ ਦਾ ਚੰਦਰਮਾ ਹਾਂ। ਕਹਿੰਦਾ ਮੈਂ ਜੰਗ ਦੇ ਵਿੱਚ ਤੈਨੂੰ ਦੱਸ ਦਿਆਂਗਾ ਮੈਂ ਕੀ ਹਾਂ। ਕਾਨ ਗੁਰੇਜੀ ਮੁਕੁਨ ਤੋਂ ਬਿਆ ਖੁਸ਼ਮਾਦ ਕੁਨੇਮ ਜੇ ਜੰਗ ਗੁਆਹਮ। ਕਹਿਣ ਲੱਗਾ ਕ੍ਰਿਸ਼ਨ ਮੈਂ ਤੈਨੂੰ ਖੁਸ਼ ਕਰ ਦਿਆਂਗਾ, ਤੂੰ ਮੇਰੇ ਨਾਲ ਜੰਗ ਤਾਂ ਕਰ। ਕ੍ਰਿਸ਼ਨ ਜੀ ਉਹਦੇ ਨਾਲ ਲੜੇ ਨਹੀਂ। ਉੱਥੋਂ ਭੱਜ ਕੇ ਕਿੱਥੇ ਪਹੁੰਚ ਗਏ? ਜਿੱਥੇ ਅੱਜ ਕੱਲ੍ਹ ਧੌਲਪੁਰ ਆਗਰੇ ਦੇ ਲਾਗੇ ਮੱਛਕੁੰਡ, ਉੱਥੇ ਜਾ ਕੇ ਮੁਚਕੰਦ ਰਿਸ਼ੀ ਸੁੱਤਾ ਪਿਆ ਸੀ। ਉਹ ਇਹ ਆਪਣੇ ਪਿਤਾ ਤੋਂ ਵਰ ਲੈ ਕੇ ਸੁੱਤਾ ਸੀ ਮਾਨਧਾਤੇ ਰਾਜੇ ਤੋਂ, ਵੀ ਜਿਹੜਾ ਮੈਨੂੰ ਜਗਾਏਗਾ ਔਰ ਮੇਰੀ ਨਿਗਾਹ ਪਏਗੀ ਉਹ ਭਸਮ ਹੋ ਜਾਏਗਾ। ਉਹ ਜੋਗ ਨਿੰਦਰਾ 'ਚ ਸੁੱਤਾ ਸੀਗਾ। ਕ੍ਰਿਸ਼ਨ ਜੀ ਨੇ ਜਾ ਕੇ ਆਪਣਾ ਪੀਲਾ ਪਰਨਾ ਮੋਢੇ ਵਾਲਾ ਉਹਦੇ ਉੱਤੇ ਲੰਪਾ ਦਿੱਤਾ ਤੇ ਆਪ ਪਰੇ ਚੱਲ ਕੇ ਸਾਈਡ 'ਚ ਪਹਾੜ ਦੇ 'ਚ ਲੁੱਕ ਕੇ ਬਹਿ ਗਏ। ਕਾਲ ਜਮਨ ਆਇਆ, ਕਾਲ ਜਮਨ ਨੇ ਮਾਰੀ ਲੱਤ ਮੁਚਕੰਦ ਰਿਸ਼ੀ ਨੂੰ। ਉਹਨੇ ਸਮਝਿਆ ਵੀ ਕ੍ਰਿਸ਼ਨ ਹੀ ਹੈ, ਸੁੱਤਾ ਪਿਆ, ਲੰਮਾ ਪੈ ਗਿਆ ਥੱਕ ਕੇ, ਲੱਤ ਮਾਰੀ, ਉਹ ਉੱਠ ਪਿਆ। ਉਹਦੀ ਨਿਗਾਹ 'ਚ ਇਤਨਾ ਤੇਜ਼ ਸੀਗਾ ਕਿ ਜਦੋਂ ਉਹਨੇ ਵੇਖਿਆ ਤੇ ਕਾਲ ਜਮਨ ਸੜ ਕੇ ਸੁਆਹ ਹੋ ਗਿਆ। ਗੁਰੂ ਗ੍ਰੰਥ ਸਾਹਿਬ 'ਚ ਵੀ ਇਹ ਕਥਾ ਆਉਂਦੀ ਹੈ ਤੇ ਦਸਮ ਦੇ ਵਿੱਚ ਵੀ ਇਹ ਕਥਾ ਆਉਂਦੀ ਹੈ। ਸੋ ਕਹਿਣ ਦਾ ਮਤਲਬ ਹੈ ਵੀ ਭਗਵਾਨ ਕ੍ਰਿਸ਼ਨ ਜੀ ਵੀ ਰਣਨੀਤੀ ਦੇ ਵਿੱਚ ਦੁਸ਼ਮਣ ਨੂੰ ਮਾਰਨ ਲਈ ਦੌੜੇ ਸਨ। ਸਿਆਣੇ ਸਿੰਘ ਨਵਾਬ ਕਪੂਰ ਸਿੰਘ ਜੀ ਵਰਗੇ ਕਹਿੰਦੇ, ਸਿੰਘੋ ਜੇ ਤੁਸੀਂ ਆਖੋ ਨਾ ਵੀ ਆਪਾਂ ਦੌੜ ਕੇ ਦੁਸ਼ਮਣ ਨਾਲ ਲੜਾਂਗੇ ਤੇ ਆਪਾਂ ਨੂੰ ਕੋਈ ਮਿਹਣਾ ਵੱਜੇਗਾ, ਇਹਦੇ 'ਚ ਕੋਈ ਮਿਹਣਾ ਨਹੀਂ ਹੈ। ਵੱਡੇ ਵੱਡੇ ਯੋਧਿਆਂ ਨੇ ਜੰਗ ਲੜਨ ਵਾਸਤੇ ਕਈ ਤਰੀਕੇ ਅਪਣਾਏ ਹਨ।